ਇਹ ਵਾਲੀ ਗਾਜਰ ਹੈ ਯਾਰ।
ਹਾਂਜੀ,
ਠੀਕ ਹੈ,
25,000 ਦਾ ਬੀਜ ਪੈ ਗਿਆ ਜੀ।
ਲਗਭਗ।
ਠੀਕ ਹੈ ਜੀ।
ਅੱਛਾ ਜੀ।
ਔਰ 7 ਤੋਂ 8,000 ਰੁਪਇਆ ਪਰ ਏਕੜ ਇਹਦਾ ਫਰਟੀਲਾਈਜ਼ਰ ਤੇ ਸਪਰੇਅ ਹੋਊਗੀ। ਤਕਰੀਬਨ ਜੇ ਇਹ 200 ਕੁਇੰਟਲ ਦੀ ਐਵਰੇਜ ਮੰਨਦੇ ਹਾਂ ਅਸੀਂ ਪਰ ਏਕੜ ਨਿਕਲਦੀ ਹੈ ਓਵਰਆਲ, ਤੇ ਮੰਨ ਕੇ ਚੱਲੋ ਵੀ ਇਹਦੇ ਤੇ 15 ਤੋਂ 20,000 ਰੁਪਇਆ, 25,000 ਤੱਕ ਇਹਦੀ ਲੇਬਰ ਖਰਚਾ ਪੈ ਜਾਂਦਾ, ਹਾਰਵੈਸਟਿੰਗ ਕਰਨ ਦਾ, ਧੁਆਈ ਕਰਨ ਦਾ, ਲੋਡਿੰਗ ਕਰਨ ਦਾ, ਪੈਕਿੰਗ ਕਰਨ ਦਾ।
ਜੀ। ਹੂੰ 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 ਲੋਡਿੰਗ ਕਰਨ ਤੱਕ ਦਾ।
ਜੇ 10 ਰੁਪਏ ਰੇਟ ਰਹਿ ਜਾਂਦਾ ਜੀ, ਫਿਰ ਮਤਲਬ ਦੋ ਫਸਲਾਂ ਸਾਡੀਆਂ ਕਵਰ ਕਰ ਜਾਂਦੀ ਹੈ ਇਹ। ਜਦੋਂ ਫਸਟ ਟਾਈਮ ਮੈਂ ਲਗਾਈ ਸੀਗੀ, ਉਦੋਂ ਅਸੀਂ ਪਹਿਲਾਂ ਮੰਡੀਆਂ ਘੁੰਮੇ, ਦੇਖੀਆਂ।
ਹੂੰ
ਹੁਣ ਜਦੋਂ ਉਹਨਾਂ ਨੂੰ ਪਤਾ ਵੀ ਮੇਰੇ ਕੋਲ ਹੈਗੀ, ਤਾਂ ਹੁਣ ਮੰਡੀ ਵਾਲੇ ਆਪ ਖੁਦ ਫੋਨ ਕਰਕੇ ਕਹਿੰਦੇ ਨੇ ਵੀ ਸਾਨੂੰ ਗਾਜਰ ਇੰਨੀ ਚਾਹੀਦੀ ਹੈ ਜੀ।
ਇਹ ਵਾਲਾ। ਅੱਜ ਅਸੀਂ ਹੈਗੇ ਆ Amloh ਵਿਖੇ, ਜ਼ਿਲ੍ਹਾ fatehgarh Sahib ਹੈ, ਔਰ ਇਸ ਇਲਾਕੇ 'ਚ ਮੈਂ ਬਾਈ ਨੋਨੀ ਸ਼ਰਮਾ ਦੇ ਕੋਲ ਖੜਾ ਆ ਤੇ ਬਾਈ ਨੋਨੀ ਸ਼ਰਮਾ ਹੁਣੀ ਖੇਤੀ ਕਰਦੇ ਨੇ ਗਾਜਰ ਦੀ। ਗਾਜਰ ਦੀ ਖੇਤੀ, ਜਿਹੜੀ ਗਾਜਰ ਤੁਸੀਂ ਸੰਦਲੀ ਜਿਹੇ ਰੰਗ ਦੀ ਆਮ ਤੌਰ ਤੇ ਦੇਖਦੇ ਆ, ਜਿਹਨੂੰ ਅੱਜ ਕੱਲ੍ਹ ਵਰਤਿਆ ਜਾਂਦਾ ਆ ਸਲਾਦ ਦੇ ਤੌਰ ਤੇ ਰੈਸਟੋਰੈਂਟ ਵਗੈਰਾ, ਢਾਬਿਆਂ ਵਗੈਰਾ ਦੇ ਉੱਤੇ ਜਾਂ ਬਾਜ਼ਾਰ 'ਚ ਵੀ ਅੱਜ ਕੱਲ੍ਹ ਆਉਂਦੀ ਆ, ਇਹ ਉਹ ਵਾਲੀ ਗਾਜਰ ਆ। ਤੇ ਬਾਈ ਉਹਦੀ ਖੇਤੀ ਕਰਦਾ। ਮੈਂ ਚਾਹੁੰਦਾ ਸੀ ਕਿ ਉਹਦੇ ਬਾਰੇ ਤੁਹਾਡੇ ਨਾਲ ਥੋੜੀ ਜਿਹੀ ਜਿਹੜੀ ਆ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਵੇ ਕਿ ਉਹ ਕਿਸ ਤਰ੍ਹਾਂ। ਬਾਈ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਫਾਰਮ ਤੇ ਆਉਣ 'ਤੇ। ਮੈਂ ਨੋਨੀ ਸ਼ਰਮਾ, ਤਹਿਸੀਲ Amloh, ਜ਼ਿਲ੍ਹਾ fatehgarh Sahib ਤੋਂ ਪਿਛਲੇ 3 ਸਾਲ ਤੋਂ ਮੈਂ ਗਾਜਰ ਦੀ ਇਹ ਖੇਤੀ ਕਰ ਰਿਹਾ।
ਮਿਹਰਬਾਨੀ ਬਾਈ। ਅੱਛਾ ਜੀ,
ਜਵੇਰਾ ਕੰਪਨੀ ਦਾ ਸੀਡ ਲਾਉਂਦੇ ਆ, ਜਵੇਰਾ ਕੰਪਨੀ ਦਾ ਸੀਡ ਹੈ ਜੀ।
ਜਵੇਰਾ ਕੰਪਨੀ, ਆਓ ਮਾੜਾ ਜਿਹਾ ਇੱਧਰ। ਹਾਂਜੀ
ਤੇ ਇਹਦਾ ਜੋ ਚੱਲ ਰਿਹਾ ਐਤਕੀ, ਮਤਲਬ ਮੰਦਾ ਬਹੁਤ ਜ਼ਿਆਦਾ, ਰੇਟ ਦੇ ਮੁਤਾਬਿਕ ਓਨਾ ਪ੍ਰੋਫਿਟ ਨਹੀਂ ਆ ਰਿਹਾ ਜਿੰਨਾ ਆਉਣਾ ਚਾਹੀਦਾ।
ਸਰ। ਅੱਛਾ ਜੀ,
ਤੇ ਉਹਦਾ ਕਾਰਨ ਕੀ ਹੈ ਵੀ ਜਾਂ ਤਾਂ ਐਤਕੀ ਬਜਾਨ ਜ਼ਿਆਦਾ ਹੋ ਗਈ, ਕੁਛ ਇਹਦੀ ਡਿਮਾਂਡ ਘਟ ਗਈ।
ਅੱਛਾ ਜੀ। ਇਹਦੀ ਡਿਮਾਂਡ ਬਾਜ਼ਾਰ 'ਚ ਜਦੋਂ ਦੇਖਦੇ ਆ ਤੇ ਉੱਥੇ ਤਾਂ ਇਹ ਕਾਫੀ ਹੈ, ਮਤਲਬ ਉੱਥੇ
ਰਿਟੇਲਰ ਕਮਾਈ ਕਰ ਰਿਹਾ ਜੀ, ਮੈਨੂਫੈਕਚਰ ਨੂੰ ਕਮਾਈ ਨਹੀਂ ਹੈ ਜੀ,
ਪ੍ਰੋਡਿਊਸਰ ਨੂੰ ਕਮਾਈ ਨਹੀਂ ਹੈ।
ਪ੍ਰੋਡਿਊਸਰ ਨੂੰ ਕਮਾਈ ਨਹੀਂ ਹੈ ਜੀ। ਜੋ ਅਸੀਂ ਪੈਦਾਵਾਰ ਕਰਤੀ ਹੈ, ਸਾਡਾ ਰੇਟ ਜਾ ਕੇ ਮੰਡੀਆਂ 'ਚ ਮੰਡੀਆਂ ਨੇ ਲਾਉਣਾ ਹੈ, ਵਪਾਰੀ ਨੇ ਲਾਉਣਾ, ਸਾਡੇ ਹੱਥ ਕੁਛ ਨਹੀਂ ਹੈ ਜੀ।
ਹਾਂਜੀ, ਜਿਹੜਾ ਬੀਜ ਆ ਉਹ ਮਾਰਕੀਟ 'ਚ ਤੁਹਾਨੂੰ ਪ੍ਰੋਵਾਈਡ ਹੁੰਦਾ, ਕਿੱਥੋਂ ਲੈਂਦੇ ਆ ਤੁਸੀਂ, ਕਿੱਦਾਂ ਆ ਮਤਲਬ?
ਬੀਜ ਪ੍ਰੋਵਾਈਡ ਹੁੰਦਾ, ਬੀਜ ਦੀ ਅਸੀਂ 2 ਮਹੀਨੇ 3 ਮਹੀਨੇ ਪਹਿਲਾਂ ਬੁਕਿੰਗ ਕਰਾਉਂਦੇ ਹਾਂ ਜੀ, ਫਿਰ ਇੰਪੋਰਟ ਹੁੰਦਾ ਜੀ ਬੀਜ, ਇਹ
ਅੱਛਾ ਜੀ, ਇਹਦਾ ਬੀਜ ਇੰਪੋਰਟ ਹੁੰਦਾ।
ਇੰਪੋਰਟ ਹੁੰਦਾ ਜੀ ਬੀਜ ਇਹਦਾ।
ਅੱਛਾ ਜੀ, ਤੇ ਇਹ ਜਿਹੜੀ ਬੀਜ ਆ, ਇਹਦੀ ਬੀਜ ਦੀ ਕੀ ਕੀਮਤ ਰਹਿੰਦੀ ਭਾਜੀ?
ਤੇ 25,000 ਰੁਪਏ ਪਰ ਕੇਜੀ ਨੀਅਰ ਅਬਾਊਟ ਹੈ ਜੀ ਇਹਦੀ, ਜਵੇਰਾ ਦਾ।
25,000 ਰੁਪਏ।
ਹਾਂਜੀ, ਕੇਜੀ।
ਇਹ ਮਹਿੰਗਾ ਇੰਨਾ ਜ਼ਿਆਦਾ ਆ?
ਹਾਂਜੀ
ਅੱਛਾ ਜੀ, ਇਹ ਗਾਜਰ ਜਾਣੀ ਕਿ ਇਹ ਬਾਕੀ ਸੀਜ਼ਨ 'ਚ ਹੋਣ ਵਾਲੀ ਗਾਜਰ ਆ, ਹਨਾ?
ਹਾਂਜੀ, ਇਹ ਮਤਲਬ ਇੱਕ ਤਰ੍ਹਾਂ ਦੀ ਆਫ ਸੀਜ਼ਨ ਦੀ ਗਾਜਰ ਆ ਗਈ ਜੀ।
ਅੱਛਾ ਜੀ,
ਜਿਹੜੀ ਦਸੰਬਰ ਦੇ ਵਿੱਚ ਲਾਲ ਗਾਜਰ ਚੱਲਦੀ ਹੈ, ਜਦੋਂ ਉਹ ਖਤਮ ਹੁੰਦੀ ਹੈ ਤੇ ਉਹ ਤੋਂ ਬਾਅਦ ਇਹ ਸਟਾਰਟ ਹੁੰਦੀ ਹੈ।
ਉਹ ਨਹੀਂ ਆਪਣੀ ਇਹ ਜੀ। ਅੱਛਾ ਜੀ, ਜੀ,
ਠੀਕ ਹੈ ਨੀ? ਤੇ ਹੁਣ ਇਸ ਟਾਈਮ ਇਹ ਤਕਰੀਬਨ 15 ਜੂਨ 20 ਜੂਨ ਤੱਕ ਇਹ ਚੱਲੇਗੀ, ਇਹ ਜੇ ਚੱਲੇਗੀ ਜੀ।
ਹਜੇ ਚੱਲਦੀ ਆ। ਅੱਛਾ ਜੀ,
ਮਤਲਬ ਸਾਡੀ 20 ਅਕਤੂਬਰ ਦੀ ਬਿਜਾਈ ਹੋਈ ਵੀ ਹੈ ਇਹ।
ਅੱਛਾ ਜੀ,
20 ਅਕਤੂਬਰ ਤੋਂ ਬਾਅਦ ਇਹ 20-25 ਦਿਨ ਲੈ ਲੈਂਦੀ ਹੈ ਜਰਮੀਨੇਸ਼ਨ ਤੇ, ਤੇ ਉਹ ਤੋਂ ਬਾਅਦ 4 4.5 ਮਹੀਨੇ 'ਚ ਇਹ ਤਿਆਰ ਹੋ ਜਾਂਦੀ ਹੈ।
ਜੀ, ਤਿਆਰ ਹੋ ਜਾਂਦੀ ਹੈ
ਪਰ ਇਹ ਜਵੇਰਾ ਦੀ ਇੱਕ ਖਾਸੀਅਤ ਇਹ ਹੈਗੀ ਹੈ ਵੀ ਇਹਨੂੰ ਤੁਸੀਂ ਲੌਂਗ ਟਾਈਮ ਤੱਕ ਲਿਜਾ ਸਕਦੇ ਹੋ। ਇਹਦੇ 'ਚ ਮਤਲਬ ਕੋਈ ਰੋਟੇਜ ਨਹੀਂ ਹੈ ਜਲਦੀ, ਮੌਸਮ ਤੋਂ ਬਿਨਾਂ ਖਰਾਬੀ ਨਾ ਹੋਵੇ, ਕੋਈ ਜ਼ਿਆਦਾ ਬਰਸਾਤ ਨਾ ਹੋਵੇ।
ਜੀ। ਅੱਛਾ ਜੀ,
ਤੇ ਬਾਕੀ ਇਹਦੇ 'ਚ ਹੋਰ ਕੋਈ ਖਰਾਬੀ ਨਹੀਂ ਹੈਗੀ, ਕੁਆਲਿਟੀ ਇੱਕ ਨੰਬਰ ਹੈ ਜੀ।
ਕੁਆਲਿਟੀ ਇੱਕ ਨੰਬਰ ਰਹਿੰਦੀ ਆ।
ਦੂਜੀਆਂ ਗਾਜਰਾਂ ਦੇ ਮੁਕਾਬਲੇ ਇਹ ਜ਼ਿਆਦਾ ਦੇਰ ਚੱਲਣ ਵਾਲੀ, ਟਿਕਾਊ, ਮਾਰਕੀਟ 'ਚ ਰੇਟ ਵੀ ਮਿਲਦਾ ਇਹਦਾ ਤੇ ਵਧੀਆ ਹੈਗਾ। ਪਰ ਇਸ ਵਾਰ ਬੜੇ ਅਫਸੋਸ ਦੀ ਗੱਲ ਹੈ ਵੀ ਮੰਡੀਆਂ 'ਚ ਰੇਟ ਨਹੀਂ ਸਾਨੂੰ ਮਿਲ ਰਿਹਾ ਜੋ।
ਇਹ ਵਾਲੀ ਗਾਜਰ ਹੈ ਯਾਰ।
ਹਾਂਜੀ,
ਠੀਕ ਹੈ। ਤੇ ਇਹਦੇ ਵਿੱਚ ਭਾਜੀ ਇਹ ਦੱਸੋ, ਇਹਦੀ ਰੱਖ ਰਖਾ ਦਾ ਖਰਚਾ ਕੀ ਰਹਿ ਜਾਂਦਾ ਜਾਂ ਇਹਦੀ ਬਾਕੀ ਜਿਹੜੀ ਇਹਦੇ ਤੇ ਖਰਚੇ ਕੀ ਆਉਂਦੇ ਆ, ਕੋਈ ਖਾਦ ਸਪਰੇਅ ਕਿੱਦਾਂ ਦੀ ਰਹਿੰਦੀ ਆ?
25,000 ਦਾ ਬੀਜ ਪੈ ਗਿਆ ਜੀ।
ਲਗਭਗ?
ਠੀਕ ਹੈ ਜੀ।
ਅੱਛਾ ਜੀ।
ਔਰ 7 ਤੋਂ 8,000 ਰੁਪਇਆ ਪਰ ਏਕੜ ਇਹਦਾ ਫਰਟੀਲਾਈਜ਼ਰ ਤੇ ਸਪਰੇਅ ਹੋ ਗਈ, ਸਪਰੇਅ ਹੋ ਗਈਆਂ।
ਫਰਟੀਲਾਈਜ਼ਰ ਤੇ ਸਪਰੇਅ ਹੋ ਗਈ ਆ
ਔਰ ਤਕਰੀਬਨ ਜੇ ਇਹ 200 ਕੁਇੰਟਲ ਦੀ ਐਵਰੇਜ ਮੰਨਦੇ ਹਾਂ ਅਸੀਂ ਪਰ ਏਕੜ ਨਿਕਲਦੀ ਹੈ ਓਵਰਆਲ, ਤੇ ਮੰਨ ਕੇ ਚੱਲੋ ਵੀ ਇਹਦੇ ਤੇ 15 ਤੋਂ 20,000 ਰੁਪਇਆ, 25,000 ਤੱਕ ਇਹਦੀ ਲੇਬਰ ਖਰਚਾ ਪੈ ਜਾਂਦਾ ਹਾਰਵੈਸਟਿੰਗ ਕਰਨ ਦਾ, ਧੁਆਈ ਕਰਨ ਦਾ, ਲੋਡਿੰਗ ਕਰਨ ਦਾ, ਪੈਕਿੰਗ ਕਰਨ ਦਾ।
ਜੀ। ਹੂੰ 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 ਲੋਡਿੰਗ ਕਰਨ ਤੱਕ ਦਾ, ਪੈਕਿੰਗ ਵੀ ਕਰਦੇ ਹੋ।
ਹਾਂਜੀ,
ਤੇ ਇਹ ਜਿਹੜੀ ਗਾਜਰ ਆ, ਇਹ ਫਿਰ ਆਪਾਂ ਨੂੰ ਇੱਕ ਕਿੱਲੇ ਚ ਪ੍ਰੋਫਿਟ ਕੀ ਵੈਸੇ ਦੇ ਜਾਂਦੀ ਆ, ਜੇ ਮੰਨ ਲਓ ਵੀ ਇਹਦਾ 10 ਕੁ ਰੁਪਏ ਤੱਕ ਵੀ ਰੇਟ ਰਹਿ ਜਾਵੇ?
ਜੇ 10 ਰੁਪਏ ਰੇਟ ਰਹਿ ਜਾਂਦਾ ਜੀ, ਫਿਰ ਮਤਲਬ ਦੋ ਫਸਲਾਂ ਸਾਡੀਆਂ ਕਵਰ ਕਰ ਜਾਂਦੀ ਹੈ ਇਹ।
ਅੱਛਾ ਜੀ।
ਜਿਵੇਂ ਹੁਣ ਆਲੂ ਪੱਟ ਕੇ ਅਸੀਂ ਮੱਕੀ ਲਾਈ ਆ, ਇਹ ਜੀਰੀ ਵੱਢ ਕੇ ਅਸੀਂ ਉਧਰ ਆਲੂ ਲਾਏ ਸੀਗੇ, ਉਧਰ ਗਾਜਰ ਲਾਈ।
ਹੂੰ ਹੂੰ
ਆਲੂ ਪੱਟ ਕੇ ਮੱਕੀ ਹੋ ਗਈ, ਹੁਣ ਆਲੂ ਜੀਰੀ ਵੱਢਣ ਤੋਂ ਬਾਅਦ ਗਾਜਰ ਲਾਈ ਹੈ, ਤਾਂ ਹੁਣ ਮੁੜ ਕੇ ਜੀਰੀ ਉਹ ਲੱਗਣੀ ਹੈ ਇਹ 'ਚ।
ਹੂੰ ਹੂੰ
ਜੇ ਇਹਦਾ ਰੇਟ ਵਧੀਆ ਮਿਲ ਜੂਗਾ ਤਾਂ ਸਾਨੂੰ ਮੱਕੀ ਦਾ ਘਾਟਾ ਪੂਰਾ ਕਰ ਜਾਂਦੀ ਹੈ, ਨਹੀਂ ਸਾਨੂੰ ਮੱਕੀ ਦਾ ਲਾਸ ਰਹਿੰਦਾ।
ਹੂੰ ਅੱਛਾ ਜੀ।
ਜੇ ਹੁਣ ਮਤਲਬ ਐਤਕੀ ਹੁਣ 7-8 ਰੁਪਏ ਰੇਟ ਹੈ ਜੀ, 6 ਰੁਪਏ ਵੀ ਵੇਚੀ ਹੈ ਅਸੀਂ, ਉਹਦੇ ਨਾਲ ਤਾਂ ਮਤਲਬ ਇੱਕ ਤਰ੍ਹਾਂ ਦੇ ਇਹ ਕਹਿ ਲਓ ਵੀ ਖਰਚੇ ਪੂਰੇ ਹੋ ਰਹੇ ਨੇ, ਇਹਦੇ 'ਚ ਕੋਈ ਐਡੀ ਪ੍ਰੋਫਿਟ ਵਾਲੀ ਗੱਲ ਨਹੀਂ ਰਹੀ ਐਤਕੀ।
ਸ਼ਰਮਾ ਜੀ, ਜਿਵੇਂ ਜਿਹੜੀ ਮੱਕੀ ਆ ਉਹ ਬਹੁਤ ਜ਼ਿਆਦਾ ਤੁਹਾਡੀ ਪਾਣੀ ਲੈਂਦੀ ਹੈ, ਕਹਿ ਲਓ ਵੀ ਜੀਰੀ ਨਾਲੋਂ ਬਹੁਤ ਜ਼ਿਆਦਾ ਪਾਣੀ ਮੱਕੀ ਲੈਂਦੀ ਹੈ। ਇਹ ਜਿਹੜੀ ਗਾਜਰ ਹੈ, ਇਹਦੇ ਵਿੱਚ ਕੁਝ ਪਾਣੀ ਦੀ ਬਚਤ ਹੈ?
ਪਾਣੀ ਦੀ ਬਹੁਤ ਬਚਤ ਹੈ ਜੀ ਇਹ 'ਚ, ਕਿਉਂਕਿ ਇੱਕ ਤਾਂ ਇਹ 'ਚ ਪਾਣੀ ਚਾਹੇ ਅਸੀਂ ਫਲੱਡ ਨਾਲ ਇਹ ਪਾਣੀ ਲਾਉਂਦੇ ਹਾਂ, ਪਰ ਪਾਣੀ ਇਹਨੂੰ ਬੜਾ ਸਾਹਮਣਾ ਬੜਾ ਸਲੋ ਲੱਗਦਾ ਇਹਨੂੰ ਪਾਣੀ, ਉਵੇਂ ਨਹੀਂ ਵੀ ਖੁੱਲ੍ਹਾ ਲਾਤਾ ਛੱਡਤਾ ਜੀ, ਨਾ।
ਹੂੰ ਜੀ, ਥੋੜਾ ਲੱਗਦਾ। ਅੱਛਾ ਜੀ।
ਇਹ ਮਤਲਬ ਜੇ ਮੱਕੀ 4 ਘੰਟੇ 'ਚ ਖੇਤ ਭਰੂਗਾ ਤਾਂ 2 ਘੰਟੇ 'ਚ ਭਰੂਗਾ ਜੀ ਖੇਤ, 1 ਕਿੱਲਾ।
ਅੱਛਾ ਜੀ, ਪਾਣੀ ਘੱਟ ਲੈਂਦੀ ਹੈ।
ਪਾਣੀ ਘੱਟ ਲੈਂਦੀ ਜੀ।
ਪਰ ਇਹਦੇ ਹੋਰ ਜਿਹੜੇ ਰੱਖ ਰਖਾ ਕੀ ਨੇ, ਜਿੱਦਾਂ ਹੁਣ ਮੰਨ ਲਓ ਇਹਦੀ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹੀਏ ਪ੍ਰੀਕਾਸ਼ਨ ਕੀ ਨੇ, ਇਹਦੀ ਸਾਂਭ ਸੰਭਾਲ ਕੀ ਹੈ, ਕੋਈ ਖਾਦ ਸਪਰੇ?
ਪ੍ਰਕਾਸ਼ਨ ਮਤਲਬ ਟਾਈਮ ਨਾਲ ਸਪਰੇਅ, ਖਾਦ ਘੱਟ ਤੋਂ ਘੱਟ, ਨਾਈਟ੍ਰੋਜਨ ਇਹਨੂੰ ਨਾ ਮਾਤਰ ਅਸੀਂ ਇੱਕ ਬੈਗ ਯੂਰੀਆ ਦਿੰਦੇ ਹਾਂ ਇੱਕ ਕਿੱਲੇ ਨੂੰ।
ਅੱਛਾ ਜੀ। ਅੱਛਾ, ਇੱਕ ਕਿੱਲੇ ਨੂੰ।
ਪਹਿਲਾਂ ਅਸੀਂ 2-2 2.5-2.5 ਪਾ ਕੇ ਦੇਖੇ, ਉਹਦੇ ਨਾਲ ਫਿਰ ਗਰਮੀ 'ਚ ਆ ਕੇ ਖਰਾਬ ਹੁੰਦੀ ਹੈ, ਕੁਆਲਿਟੀ ਨਹੀਂ ਰਹਿੰਦੀ ਜੀ, ਫਿਰ ਉਹ ਡੈਮੇਜ ਹੋ ਰਹੀ ਹੈ ਸਾਰੀ ਗਾਜਰ।
ਹੂੰ ਹੂੰ ਇਹਦੀ ਮੰਡੀ ਦੀ ਤਲਾਸ਼ ਜਿਹੜੀ ਆ ਉਹ ਤੁਸੀਂ ਕਿੱਦਾਂ ਕਰਦੇ ਹੋ?
ਫਸਟ ਟਾਈਮ ਮੈਂ ਲਗਾਈ ਸੀਗੀ, ਉਦੋਂ ਅਸੀਂ ਪਹਿਲਾਂ ਮੰਡੀਆਂ ਘੁੰਮੇ ਦੇਖੀਆਂ।
ਹੂੰ
ਹੁਣ ਜਦੋਂ ਉਹਨਾਂ ਨੂੰ ਪਤਾ ਵੀ ਮੇਰੇ ਕੋਲ ਹੈਗੀ ਤਾਂ ਹੁਣ ਮੰਡੀ ਵਾਲੇ ਆਪ ਖੁਦ ਫੋਨ ਕਰਕੇ ਕਹਿੰਦੇ ਨੇ ਵੀ ਸਾਨੂੰ ਗਾਜਰ ਇੰਨੀ ਚਾਹੀਦੀ ਹੈ ਜੀ, ਉਹਨਾਂ ਦੇ ਆਰਡਰ ਆਉਣ 'ਤੇ ਹੀ ਅਸੀਂ ਪਟਾਈ ਕਰਨੀ ਹੈ, ਅਦਰਵਾਈਜ਼ ਪਟਾਈ ਨਹੀਂ ਕਰਦੇ ਜੀ।
ਇਹ ਵਾਲਾ ਆ ਜਾਓ। ਅੱਛਾ ਜੀ। ਤੇ ਇਹ ਵਾਲੀ ਜੇ ਹੁਣ ਗਾਜਰ ਆ, ਤੁਸੀਂ ਕਹਿੰਦੇ ਵੀ ਐਤਕੀ ਇਹਦਾ ਰੇਟ ਬਹੁਤ ਘੱਟ ਲੱਗਾ ਆ, ਤੇ ਐਤਕੀ ਤੁਸੀਂ ਜ਼ਾਹਿਰ ਹੈ ਕਿ ਥੋੜਾ ਲਾਸ 'ਚ ਰਹੇ ਆ ਇਸ ਵਾਰੀ, ਤੇ ਇਹਦਾ ਕਾਰਨ ਕੀ ਰਿਹਾ ਰੇਟ ਘੱਟ ਹੋਣ ਦਾ, ਵੀ ਇਹ ਕਾਰਨ ਕੀ ਲੱਗਦੇ ਆ?
ਹਾਂਜੀ ਹਾਂਜੀ, ਦੋ ਕਾਰਨ ਅਸੀਂ ਸਮਝਦੇ ਹਾਂ ਜੀ, ਇੱਕ ਤਾਂ ਬਿਜਾਈ ਜ਼ਿਆਦਾ ਹੋਈ, ਏਰੀਆ ਵੱਧ ਗਿਆ।
ਡਿਮਾਂਡ ਹੈ ਨਹੀਂ? ਅੱਛਾ ਜੀ। ਅੱਛਾ ਜੀ।
ਦੂਜਾ ਕਾਰਨ ਇਹ ਹੈਗਾ ਵੀ ਕੁਛ ਐਤਕੀ ਇਲੈਕਸ਼ਨ ਈਅਰ ਹੋਣ ਕਰਕੇ ਜ਼ਿਆਦਾ ਡਿਮਾਂਡ ਇਹਦੀ J&K ਹਿਮਾਚਲ ਵਗੈਰਾ ਜਾਂਦੀ ਹੈਗੀ ਆ, ਤੇ ਉਧਰ ਸਪਲਾਈ ਘੱਟ ਜਾ ਰਹੀ ਹੈ ਐਤਕੀ।
ਜੀ ਜੀ।
ਅੱਛਾ ਜੀ, ਆਹ ਮਾੜਾ ਜਿਹਾ ਦੱਸਿਓ, ਇਹ ਧੁਆਈ ਹੋ ਰਹੀ ਹੈ ਇਹਦੀ?
ਇਹ ਡਾਇਰੈਕਟ ਮਤਲਬ ਸਮਰਸੀਬਲ ਤੋਂ ਪਾਣੀ ਜਾਂਦਾ ਜੀ ਇਹਨੂੰ, ਪਾਣੀ ਨਾਲ ਫਰੈਸ਼ ਹੋ ਕੇ ਤਿਆਰ ਹੋ ਕੇ ਉੱਥੇ ਬਾਹਰ ਨਿਕਲਦੀਆਂ ਗਾਜਰ।
ਅੱਛਾ ਜੀ। ਅੱਛਾ ਜੀ।
ਇਹਦੇ 'ਚ ਜਿਹੜਾ ਕੋਈ ਅੰਡਰ ਸਾਈਜ਼ ਪੀਸ ਹੈ, ਕੋਈ ਟੁੱਟਿਆ ਹੋਇਆ, ਉੱਥੇ ਗ੍ਰੇਡਿੰਗ ਹੋ ਜਾਣੀ ਹੈ, ਉਹ ਕਰੇਟਾਂ ਦੇ ਵਿੱਚ ਪਾ ਦੇਣਾ, ਓਵਰ ਸਾਈਜ਼ ਉਹ ਕੱਢ ਦੇਣਾ ਅਸੀਂ, ਠੀਕ ਹੈ ਨੀ।
ਅੱਛਾ ਜੀ। ਜੀ।
ਬਾਕੀ 25 ਕਿਲੋ 300 ਗ੍ਰਾਮ 250 ਗ੍ਰਾਮ ਦੀ ਪੈਕਿੰਗ ਕਰਦੇ ਆ ਇਹਦੀ ਅਸੀਂ, ਤੇ ਇਸ ਹਿਸਾਬ ਨਾਲ ਇੱਥੇ ਪੈਕਿੰਗ ਹੋ ਰਹੀ ਹੈ।
ਅੱਛਾ ਜੀ। ਆਹ ਪੈਕਿੰਗ ਹੋ ਰਹੀ ਹੈ 25 ਕਿਲੋ ਤਾਈਂ ਲਗਭਗ।
25 ਕਿਲੋ ਪਲੱਸ ਕਰਦੇ ਆ ਜੀ, 250 300 ਗ੍ਰਾਮ ਉੱਪਰ।
ਅੱਛਾ ਜੀ। ਅੱਛਾ ਜੀ।
ਗਰਮੀ ਕਰਕੇ ਇੰਨਾ ਕੁ weight loss ਹੋ ਜਾਂਦਾ ਇਹਦਾ, ਮਤਲਬ ਮੰਡੀ ਜਾ ਕੇ ਸਾਨੂੰ 2500 200 weight ਰਹਿ ਜਾਂਦਾ ਇਹਦਾ, ਤਿਆਰ ਹੋ ਜਾਂਦਾ।
ਅੱਛਾ ਜੀ। ਅੱਛਾ ਜੀ।
ਹਾਂਜੀ
ਤੇ ਮੰਡੀ 'ਚ ਡਿਮਾਂਡ ਵੈਸੇ ਆਮ ਤੌਰ ਤੇ ਮੰਨ ਲਓ ਵੀ ਐਤਕੀ ਤਾਂ ਚਲੋ ਇਲੈਕਸ਼ਨ ਈਅਰ ਤੁਸੀਂ ਕਹਿੰਦੇ ਆ, ਮੰਡੀ 'ਚ ਆਮ ਤੌਰ ਤੇ ਡਿਮਾਂਡ ਇਹਦੀ ਰਹਿੰਦੀ ਆ?
ਹਾਂਜੀ, ਡਿਮਾਂਡ ਰਹਿੰਦੀ ਹੈ ਜੀ। ਲਾਸਟ ਈਅਰ ਬਹੁਤ ਵਧੀਆ ਸੀਗੀ।
ਆ ਸਾਰੀ ਤੁਸੀਂ ਹੁਣ ਮੰਡੀ 'ਚ ਜਾਣ ਲਈ ਤਿਆਰ ਆ?
ਹੁਣ ਇਹ ਮੰਡੀ ਜਾਏਗੀ, ਤਿਆਰ ਹੈ ਜੀ ਮੰਡੀ ਜਾਣ ਵਾਸਤੇ।
ਇਹ ਹੁਣ ਅੱਜ ਲੈ ਕੇ ਜਾਓਗੇ ਮੰਡੀ?
ਹਾਂ, ਬਸ ਅੱਧੇ ਘੰਟੇ 'ਚ ਲੋਡ ਹੋ ਜਾਣੀ ਹੈ ਜੀ, 15-20 ਮਿੰਟ 'ਚ ਗੱਡੀ ਆਉਣੀ ਹੈ, ਗੱਡੀ 'ਚ ਲੋਡ ਹੋ ਕੇ ਚਲੀ ਜਾਣੀ ਮੰਡੀ।
ਠੀਕ ਹੈ ਜੀ। ਇਹ ਚਲੀ ਜਾਣੀ ਮੰਡੀ।
ਹਾਂਜੀ।
ਤੇ ਇਹਨੂੰ ਇਹ ਜਿਹੜੀ ਮੰਡੀ 'ਚ ਹੈ ਤੁਸੀਂ ਖੁਦ ਲੈ ਕੇ ਜਾਂਦੇ ਹੋ, ਕੋਈ ਵਪਾਰੀ ਹੈਗੇ ਕਨੈਕਟਡ ਵੀ ਉਹ ਚਾਹੁੰਦੇ ਨੇ, ਜਾਂ ਕੋਈ ਆੜ੍ਹਤੀਏ ਜਾਂ ਕਿੱਦਾਂ?
ਨਹੀਂ, ਆੜ੍ਹਤੀਏ ਮੰਡੀ 'ਚ ਨਹੀਂ ਜੀ, ਉਹਨਾਂ ਨਾਲ ਕੰਟੈਕਟ ਕਰਕੇ ਜਿੰਨੀ ਉਹਨਾਂ ਦੀ ਔਨ ਡਿਮਾਂਡ ਅਸੀਂ ਮਤਲਬ ਪੈਕਿੰਗ ਉਨੀ ਕਰਕੇ ਦੇਣੀ ਉਹਨਾਂ ਨੂੰ।
ਓਨੀ ਹੀ ਕਰਦੇ ਆ ਤੁਸੀਂ ਜਿੰਨੀ ਕੁ ਡਿਮਾਂਡ ਆ।
ਹਾਂਜੀ ਹਾਂਜੀ, ਮਤਲਬ ਇਹਨੂੰ ਪੱਟ ਕੇ ਨਹੀਂ ਰੱਖ ਸਕਦੇ, ਗਰਮੀ ਆ, ਖਰਾਬ ਹੋ ਜੂਗੀ। ਜਿੰਨੀ ਉਹਨਾਂ ਦੀ ਡਿਮਾਂਡ ਆ ਉਨੀ ਹੀ ਪੈਕਿੰਗ ਕਰਕੇ ਭੇਜਣੀ ਆਪਾਂ।
ਜੇ ਇਸ ਖੇਤੀ ਦੇ ਬਾਰੇ ਮੈਂ ਗੱਲ ਕਰਾਂ ਤੇ ਇਹ ਜੇ ਕੋਈ ਕਰਨਾ ਚਾਹਵੇ, ਇਹ ਪੰਜਾਬ 'ਚ ਵੈਸੇ ਕਾਮਯਾਬ ਖੇਤੀ ਆ?
ਕਾਮਯਾਬ ਹੈ, ਪਰ ਹਰ ਇੱਕ ਚੀਜ਼ ਦੀ ਲਿਮਟ ਹੈ ਜੀ। ਹੁਣ ਐਤਕੀ ਸਬਜ਼ੀਆਂ ਤਕਰੀਬਨ ਸਾਰੀਆਂ ਓਵਰਆਲ ਮੰਦੀਆਂ ਜਾ ਰਹੀਆਂ ਨੇ। ਸ਼ਿਮਲਾ ਮਿਰਚ ਆ, ਉਹਦਾ ਬਹੁਤ ਐਤਕੀ ਮੰਦਾ ਚੱਲ ਰਿਹਾ ਜੀ, ਬਹੁਤ ਜ਼ਿਆਦਾ।
ਹੂੰ।
ਵਧੀਆ ਸੁਪਰ ਕੁਆਲਿਟੀ ਸ਼ਿਮਲਾ ਮਿਰਚ ਐਤਕੀ ਬਿਲਕੁਲ ਉਹ ਵੀ ਖਰਚਾ ਨਹੀਂ ਪੂਰਾ ਕਰ ਰਹੀ ਜ਼ਿਮੀਂਦਾਰ ਦਾ।
ਹਾਂਜੀ।
ਬਾਕੀ ਭਿੰਡੀ ਹੈ, ਘਈਆ, ਕੱਦੂ ਹੈ, ਉਹਦਾ ਵੀ ਓਵਰਆਲ ਰੇਟ ਬਹੁਤ ਘੱਟ ਹੈ ਜੀ ਮੰਡੀ ਦੇ ਵਿੱਚ।
ਹੂੰ।
ਮਤਲਬ ਕੁੱਲ ਮਿਲਾ ਕੇ ਸਬਜ਼ੀਆਂ ਇਸ ਵਾਰ ਸਾਰੀਆਂ ਹੀ ਮੰਦੀਆਂ ਚੱਲ ਰਹੀਆਂ ਨੇ ਜੀ, ਮੰਦੀਆਂ ਚੱਲ ਰਹੀਆਂ ਜੀ।
ਇਸ ਵਾਰੀ ਮੰਦੀਆਂ ਨੇ। ਅੱਛਾ ਜੀ।
ਜਦੋਂ ਕਿ ਸਾਨੂੰ ਐਤਕੀ ਉਮੀਦ ਸੀਗੀ ਵੀ ਜੋ ਸੁਣਨ ਚ ਆਇਆ ਸੀਗਾ ਡਿਸਟ੍ਰੀਬਿਊਟਰ ਕੋਲੋਂ, ਜਿਨ੍ਹਾਂ ਕੋਲੋਂ ਬੀਜ ਅਸੀਂ ਲਿਆ, ਵੀ ਐਤਕੀ ਬਿਜਾਈ ਘੱਟ ਹੋਈ ਹੈ। ਜਾਂ ਤਾਂ ਇਹ ਬੀਜ ਦੀ ਬਿਜਾਈ ਘੱਟ ਹੋਈ, ਇਹ ਤੋਂ ਬਿਨਾਂ ਜਿਹੜੇ ਹਲਕੀ ਕੁਆਲਿਟੀ ਬੀਜ ਨੇ, ਦੂਜੀਆਂ ਕੰਪਨੀਆਂ ਦੇ ਬੀਜ ਨੇ, ਉਹਨਾਂ ਦੇ ਰੇਟ ਘੱਟ ਨੇ ਤੇ ਉਹਨਾਂ ਦੀ ਬਿਜਾਈ ਜ਼ਿਆਦਾ ਹੋ ਗਈ। ਮਤਲਬ ਸਾਨੂੰ ਇਹ ਕਲੀਅਰ ਨਹੀਂ ਹੋ ਸਕਿਆ ਵੀ ਟੋਟਲ ਆਲ ਓਵਰ ਬਿਜਾਈ ਕਿੰਨੀ ਹੋਈ ਆ ਪੰਜਾਬ 'ਚ। ਔਰ ਦੂਜੀ ਗੱਲ ਇਹ ਹੈ ਵੀ ਇਹਦੀ ਸਪਲਾਈ ਸਾਡੇ ਪੰਜਾਬ ਤੇ J&K 'ਚ ਹੈ। ਜੇ ਅਸੀਂ ਦਿੱਲੀ ਭੇਜਦੇ ਹਾਂ, ਦਿੱਲੀ ਦੇ ਨਾਲ ਸਿਕੰਦਰਾਬਾਦ ਦਾ ਏਰੀਆ ਜੀ, ਉੱਥੇ ਗਾਜਰ ਬਹੁਤ ਜ਼ਿਆਦਾ ਲੱਗਦੀ ਆ। ਦੂਜਾ ਪਾਸੇ ਅਲੀਗੜ੍ਹ ਦਾ ਸਾਈਡ ਹੈ, ਉੱਧਰ ਵੀ ਗਾਜਰ ਬਹੁਤ ਜ਼ਿਆਦਾ ਹੈਗੀ ਹੈ। ਉਹ ਫਿਰ ਦਿੱਲੀ ਜਿਹੜੀ ਮੇਨ ਮੰਡੀ ਹੈ, ਉੱਥੇ ਉਹਨਾਂ ਨੂੰ ਨੇੜੇ ਪੈਂਦਾ, ਸਾਨੂੰ ਇੱਥੋਂ ਖਰਚਾ ਜ਼ਿਆਦਾ ਪੈਂਦਾ ਲਿਜਾਣ ਦਾ ਕਿਰਾਇਆ।
ਇਹਨਾਂ ਫਸਲਾਂ ਦੀ ਗੱਲ ਇਹ ਹੈ ਕਿ ਇਹ ਫਸਲ ਸਾਨੂੰ ਮੰਗ ਦੇ ਅਨੁਸਾਰ ਹੀ ਥੋੜੀ ਮਾਤਰਾ 'ਚ ਬੀਜਣੀ ਚਾਹੀਦੀ ਆ, ਬਜਾਏ ਇਹਦੇ ਕਿ ਆਪਾਂ ਲਾਲਚ ਕਰਕੇ ਜ਼ਿਆਦਾ ਏਰੀਆ ਲਾ ਦਈਏ, ਉਹਦੇ ਨਾਲ ਨੁਕਸਾਨ ਸਾਡਾ ਆਪ ਦਾ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ, ਹਾਂ ਹਾਂ, ਬਿਲਕੁਲ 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 ਬਿਲਕੁਲ।
ਹੋ ਸਕਦਾ ਆ।
ਹੁਣ ਲਾ ਤਾਂ ਲਈ, ਮੈਨੂੰ ਦੇਖ ਕੇ ਚਾਰ ਫਾਰਮਰ ਹੋਰ ਲਾਉਂਦੇ ਨੇ, ਠੀਕ ਹੈ ਨਹੀਂ। ਹੁਣ ਜਿਨ੍ਹਾਂ ਨੂੰ ਮੰਡੀਕਰਨ ਨਹੀਂ ਕਰਨਾ ਆਉਂਦਾ ਇਹਦਾ, ਮੰਡੀ 'ਚ ਨਹੀਂ ਇਹਨਾਂ ਨੇ ਸੇਲ ਕਰਨੀ ਹੁੰਦੀ, ਤਾਂ ਉੱਥੇ ਨੁਕਸਾਨ ਜਾਊਗਾ ਜੀ ਕੰਮ, ਇਹ ਖਰਚਾ ਬਹੁਤ ਜ਼ਿਆਦਾ।
ਕਿੱਲੇ ਚੋਂ ਕੀ ਇਨਕਮ ਦੇ ਦਿੰਦੀ ਹੈ ਇੱਕ ਕਿੱਲੇ ਚੋਂ, ਮੈਂ ਕਿ ਪੁੱਛਣਾ ਹੋਵੇ ਤਾਂ
ਖਰਚੇ ਕੱਢ ਕੇ ਮੰਨ ਕੇ ਚੱਲੋ ਵੀ ਤੁਸੀਂ 50 ਤੋਂ 60 ਹਜ਼ਾਰ ਰੁਪਈਆ ਇਹ ਬਚਾਊਗੀ ਜੀ ਇੱਕ ਸੀਜ਼ਨ ਦਾ।
ਇੱਕ ਸੀਜ਼ਨ ਦਾ?
ਪਰ ਉਹਦੇ ਨਾਲ ਸਾਡੀ ਦੂਜੀ ਫਸਲ ਵੀ ਖਤਮ ਹੋ ਗਈ ਨਾ। ਜਿਵੇਂ ਹੁਣ ਇਹ ਜੀਰੀ ਵੱਢ ਕੇ ਲਾਈ, ਜੀਰੀ ਵੱਢ ਕੇ ਅਸੀਂ ਆਲੂ ਲਾਇਆ, ਆਲੂ ਪੱਟ ਕੇ ਮੱਕੀ ਲਾਤੀ। ਹੁਣ ਇਹ ਜੀਰੀ ਵੱਢ ਕੇ ਗਾਜਰ ਲਾਈ ਹੈ ਤਾਂ ਗਾਜਰ ਪੱਟ ਕੇ ਜੀਰੀ ਉਹ ਲੱਗਣੀ ਆ। ਜੋ ਮੱਕੀ ਦਾ ਸਾਨੂੰ 20 ਤੀਹ 40 ਹਜ਼ਾਰ ਰੁਪਈਆ ਪ੍ਰੋਫਿਟ ਆਉਣਾ, ਉਹ ਇਹ ਖਾ ਗਈ। ਉਹਦੇ 'ਚ ਸਾਨੂੰ ਇਹ ਹੁੰਦਾ ਵੀ ਜੇ ਇਹ 'ਚ ਰੇਟ ਵਧੀਆ ਮਿਲ ਜਾਵੇ ਤਾਂ ਸਾਨੂੰ ਫਿਰ ਕੋਈ ਦਿੱਖ ਨਹੀਂ ਹੈਗਾ ਵੀ ਹਾਂ, ਫਿਰ ਮੱਕੀ ਬੀਜਣ ਦੀ ਲੋੜ ਨਹੀਂ ਸਾਨੂੰ।
ਤੁਹਾਨੂੰ ਮੱਕੀ ਬੀਜਣ ਦੀ ਵੀ ਲੋੜ ਨਹੀਂ।
ਅਸੀਂ ਕਹਿੰਦੇ ਵੀ ਚਲੋ ਠੀਕ ਹੈ, ਅਸੀਂ ਇਹਦੇ ਨਾਲ ਸੈਟਿਸਫਾਈ ਹਾਂ।
ਪਰ ਫਸਲਾਂ ਦੇ ਵਿੱਚ ਇਹ ਸਮੱਸਿਆ, ਇਹਨਾਂ ਫਸਲਾਂ 'ਚ, ਸਬਜ਼ੀਆਂ ਦੇ ਵਿੱਚ, ਫਲਾਂ 'ਚ ਇਹ ਸਮੱਸਿਆ ਰਹਿੰਦੀ ਹੈ, ਚਾਹੇ ਦੁੱਧ ਵੀ ਹੈ।
ਬਿਲਕੁਲ।
ਆਪਾਂ ਨੂੰ ਜ਼ਮੀਨੀ ਪੱਧਰ ਤੇ ਇਹ ਗੱਲ ਸੋਚਣ ਦੀ ਲੋੜ ਆ ਕਿ ਇੱਥੇ ਸਾਨੂੰ ਸ਼ਾਇਦ ਇਹ ਚੀਜ਼ਾਂ ਖਰਾਬ ਹੋਣ ਵਾਲੀਆਂ ਨੇ ਛੇਤੀ, ਇਹਦੀ ਜ਼ਿਆਦਾ ਲਾਈਫ ਨਹੀਂ ਹੋ ਸਕਦੀ ਤੇ ਇਹਨਾਂ ਨੂੰ ਅਸੀਂ ਸਟੋਰ ਵੀ ਬਹੁਤ ਲੰਬੇ ਸਮੇਂ ਲਈ ਨਹੀਂ ਕਰ ਸਕਦੇ।
ਲਾਈਫ ਨਹੀਂ ਹੈ ਜੀ
ਇਸ ਕਰਕੇ ਲੱਗਦਾ ਇਹ ਆ ਕਿ ਜੇ ਥੋੜਾ ਜਿਹਾ ਆਰਗੇਨਾਈਜ਼ ਕਰ ਦਿੱਤਾ ਜਾਵੇ ਤੇ ਮੈਨੂੰ ਲੱਗਦਾ ਫੇਰ ਹੀ ਠੀਕ ਆ, ਰੈਦਰ ਦੈਨ ਕਿ ਅਸੀਂ ਜੇ ਐਮਐਸਪੀ ਵੀ ਮਿਲ ਜਵੇ ਤੇ ਉਹ ਐਮਐਸਪੀ ਤੇ ਚੱਕੇਗਾ ਕੌਣ? ਸਵਾਲ ਤਾਂ ਮੇਰਾ ਇਹ ਆ, ਮੈਂ ਤਾਂ ਇਹ ਕਹਿੰਦਾ
ਬਿਲਕੁਲ। MSP ਨਹੀਂ, ਮਤਲਬ ਇਹ ਕੁਛ ਏਰੀਆ ਡਿਵੀਜ਼ਨ ਹੋਣਾ ਚਾਹੀਦਾ ਹੈਗਾ, ਡਾਈਵਰਸੀਫਿਕੇਸ਼ਨ ਜ਼ਰੂਰੀ ਹੈ ਇਹਦੀ ਵੀ ਹਾਂ, ਆਹ ਏਰੀਏ 'ਚ ਤਾਂ ਇੰਨੇ ਏਕੜ ਤਾਂ ਇੰਨੇ ਏਕੜ ਹੀ ਲੱਗਣੀ ਚਾਹੀਦੀ ਹੈ, ਦੂਜੀ ਫਸਲ ਲੱਗਣੀ ਚਾਹੀਦੀ ਹੈ, ਉਹਦੇ ਨਾਲ ਰੇਟ ਸਟੈਂਡ ਕਰੇਗਾ।
ਹਾਂ ਡਿਵੀਜ਼ਨ ਹੋਣੀ ਚਾਹੀਦੀ, ਆਰਗੇਨਾਈਜ਼ ਹੋ ਜਾਵੇ, ਇੰਨੇ ਏਕੜ ਲੱਗਣੇ ਚਾਹੀਦੇ, ਦੂਸਰੀ ਫਸਲ ਲੱਗੇ।
ਜਦੋਂ ਦੇਖੋ ਦੇਖੀ ਸਾਡੇ ਜ਼ਿਮੀਂਦਾਰ ਭਰਾ ਲਾ ਲੈਂਦੇ ਨੇ ਨਾ, ਫਿਰ ਉਹ ਮੰਡੀ 'ਚ ਵੇਚਣ ਦੀ ਬੜੀ ਦਿੱਕਤ ਹੈ।
ਇਹ ਗਾਜਰ ਆ ਜਿਹੜੀ ਕਹਿੰਦਾ, ਐਤਕੀ ਮੈਂ ਦੇਖਿਆ ਤਾਂ ਸੁੰਡੀ ਬਹੁਤ ਜ਼ਿਆਦਾ ਆ ਗਈ ਸੀ ਤੇ ਮੈਂ ਸ਼ਰਮਾ ਜੀ ਦੱਸਿਆ ਵੀ ਤੁਹਾਡੇ ਨਾ ਬੰਗਲੇ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨਾਂ ਦੇ ਖੇਤ ਦੇ ਵਿੱਚ ਆਏ ਤੇ 2-3 ਦਿਨ ਦੇ ਵਿੱਚ ਉਹ ਬੰਗਲੇ ਨੇ ਜਿਹੜੇ ਉਹ ਸਾਰੀ ਸੁੰਡੀ ਉਹ ਕਰ ਗਏ। ਇਸ ਕਰਕੇ ਮੈਂ ਜਿੱਥੇ ਬੰਗਲੇ ਆ ਜਾਂਦੇ ਨੇ ਉਹ ਤਕਰੀਬਨ ਜਿਹੜੀ ਸੁੰਡੀ ਆ ਉਹ ਆਟੋਮੈਟਿਕ ਕਾਬੂ ਆ ਜਾਂਦੀ ਆ। ਬਾਕੀ ਸ਼ਰਮਾ ਜੀ ਦੱਸਣਗੇ ਇਹਨਾਂ ਨੇ ਉਹ ਤੋਂ ਬਾਅਦ ਕੋਈ ਸਪਰੇਅ ਕਰੀ ਸੁੰਡੀ ਵਾਲੀ ਜਾਂ ਸਰ ਗਿਆ ਸੀ ਜੀ?
ਕੀਤੀ ਜੀ ਸੁੰਡੀ।
ਜਦੋਂ ਕਣਕ ਪੱਕਣ ਦਾ ਟਾਈਮ ਆਉਂਦਾ ਜੀ, ਉਦੋਂ ਸੁੰਡੀ ਆਟੋਮੈਟਿਕਲੀ ਹਰੇ ਵਾਈ ਨੂੰ ਭੱਜਦੀ ਹੈ। ਅਤੇ ਜਦੋਂ ਗਾਜਰ 'ਚ ਆਈ, ਬੰਗਲੇ ਆਏ, ਇਹਨਾਂ ਨੇ ਮੈਨੂੰ ਦੱਸਿਆ ਜੜੀਆ ਸਾਹਿਬ ਨੇ ਵੀ ਬੰਗਲੇ ਫਿਰਦੇ ਨੇ। ਮੈਂ ਕਿਹਾ ਜੀ ਇੱਕ ਦੋ ਦਿਨ ਆਪਾਂ ਦੇਖਦੇ ਹਾਂ, ਜੇ ਨਹੀਂ ਹਟਣਗੇ ਫਿਰ ਸਪਰੇਅ ਕਰਾਂਗੇ। ਅਤੇ ਦੋ ਕੁ ਦਿਨ 'ਚ ਉਹਨਾਂ ਨੇ ਸਾਰੀ ਸੁੰਡੀ ਚੁਗਤੀ, ਸਾਨੂੰ ਸਪਰੇਅ ਦੀ ਲੋੜ ਨਹੀਂ ਪਈ ਇਹ 'ਤੇ, ਕਿਉਂਕਿ ਸਾਡੇ ਮਿੱਤਰ ਪੰਛੀ ਨੇ, ਉਹਨਾਂ ਨੇ ਮਤਲਬ ਇੱਕ ਤਰ੍ਹਾਂ ਦਾ ਜੇ ਸਾਨੂੰ ਬੜਾ ਉਹਨਾਂ ਦਾ ਬੈਨੀਫਿਟ ਹੋਇਆ। ਨਹੀਂ ਇਹੀ ਸਪਰੇਅ ਕਰਦੇ 500-700 ਹਜ਼ਾਰ ਰੁਪਏ ਏਕੜ ਦੀ ਸਪਰੇਅ ਹੁੰਦੀ ਹੈ ਤੇ ਠੀਕ ਹੈ ਨਹੀਂ, ਨਾਲੇ ਇਹਦੀ ਗਰੋਥ ਵੀ ਰੁਕਦੀ, ਪਰ ਉਹਦੇ ਨਾਲ ਸਾਨੂੰ ਬੰਗਲੇ ਆਉਣ ਨਾਲ ਇਸ ਚੀਜ਼ ਦਾ ਬੜਾ ਬੈਨੀਫਿਟ ਹੋਇਆ, ਸਾਨੂੰ ਦੁਬਾਰਾ ਸਪਰੇਅ ਦੀ ਲੋੜ ਨਹੀਂ ਪਈ।
ਇਸ ਗਾਜਰ ਦੀ ਲੋਕਲ ਡਿਮਾਂਡ ਹੈ, ਕੋਈ ਲੋਕ ਲੈ ਜਾਂਦੇ ਆ ਸੈਲਡ ਵਜੋਂ ਯੂਜ਼ ਕਰਨ ਲਈ?
ਛੋਟੀ ਮੰਡੀਆਂ 'ਚ ਹੈ ਪਰ ਬਹੁਤ ਘੱਟ, ਲਾਗਤ ਬਹੁਤ ਘੱਟ ਹੈ ਜੀ, ਲਾਗਤ ਘੱਟ ਹੈ ਜੀ।
ਲਾਗਤ ਘੱਟ ਹੈ।
ਜਿਵੇਂ ਚੰਡੀਗੜ੍ਹ ਹੈ, ਜਲੰਧਰ ਹੈ, ਲੁਧਿਆਣਾ ਹੈ, ਮਲੇਰਕੋਟਲਾ ਹੈ, ਅੰਮ੍ਰਿਤਸਰ ਹੈ, ਉੱਥੇ ਲਾਗਤ ਹੈਗੀ ਹੈ ਪਰ ਹੁਣ ਰੇਟ ਨਹੀਂ ਹੈ।
ਸੋ ਬਾਈ ਨੋਨੀ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਬੇਸ਼ਕੀਮਤੀ ਜਾਣਕਾਰੀ ਦਿੱਤੀ ਆ ਔਰ ਉਮੀਦ ਕਰਦੇ ਆ ਕਿ ਤੁਹਾਡੇ ਤੋਂ ਕੋਈ ਨਾ ਕੋਈ ਜਿਹੜੀ ਹੈ ਜਾਣਕਾਰੀ ਕਿਸਾਨਾਂ ਦੇ ਕੰਮ ਦੀ ਹੋਏਗੀ।
ਸ਼ੁਕਰੀਆ ਜੀ।
ਬਾਕੀ ਬਾਈ ਨੋਨੀ ਸ਼ਰਮਾ ਹੁਣਾਂ ਦੇ ਨੰਬਰ ਜਿਹੜਾ ਆ ਉਹ ਥੱਲੇ ਡਿਸਪਲੇ ਕਰਦਾ। ਕਿਸੇ ਵੀ ਵੀਰ ਭਰਾ ਨੂੰ ਇਸ ਗਾਜਰ ਦੀ ਲੋੜ ਹੋਵੇ, Khanna ਏਰੀਆ ਇਹ, ਖੰਨੇ ਤੋਂ ਇਹ ਬਹੁਤੇ ਦੂਰ ਨੇਗੇ, fatehgarh Sahib ਵੀ ਬਹੁਤਾ ਦੂਰ ਨਹੀਂ ਇਹਨਾਂ ਤੋਂ। ਸੋ ਇਸ ਏਰੀਏ 'ਚ ਕਿਸੇ ਨੂੰ ਲੋੜ ਹੋਵੇ ਉਹ ਇਹਨਾਂ ਨਾਲ ਸੰਪਰਕ ਕਰ ਲਵੇ। ਚੰਡੀਗੜ੍ਹ ਸਾਈਡ, ਲੁਧਿਆਣੇ ਤੱਕ ਵੀ ਉਹ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ ਥੋਕ 'ਚ। ਬਾਕੀ ਜੇ ਕਿਸੇ ਨੂੰ ਬਾਈ ਸੈਲਡ ਦੇ ਤੌਰ ਤੇ ਚਾਹੀਦੀ ਆ, ਉਹ ਤਾਂ ਫੇਰ ਕਾਫੀ ਸਮਾਂ ਇਹਨਾਂ ਤੋਂ ਲੈ ਸਕਦਾ। ਹਾਂ, ਜੇਕਰ ਕਿਸੇ ਕਿਸਾਨ ਭਰਾ ਨੇ ਗਾਜਰ ਦੀ ਇਹ ਜਿਹੜੀ ਖੇਤੀ ਕਰਨ ਦੀ ਸੋਚੀ ਆ ਵੀ ਯਾਰ ਆਪਾਂ ਕਰੀਏ, ਤਾਂ ਉਹਦੇ ਬਾਰੇ ਤੁਸੀਂ ਇਹਨਾਂ ਦੇ ਫਾਰਮ ਤੇ ਆ ਕੇ ਇਹਨਾਂ ਤੋਂ ਬਹੁਤ ਸਾਰਾ ਕੁਝ ਸਿੱਖ ਸਕਦੇ ਆ, ਦੇਖ ਸਕਦੇ ਆ। ਤੋਂ ਬਾਈ ਦਾ ਨੰਬਰ ਥੱਲੇ ਹੈਗਾ ਆ, ਤੋਂ ਤੁਸੀਂ ਕਾਲ ਕਰ ਲੈਣਾ। ਸੋ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਠੀਕ ਲੱਗੇ, ਚੰਗੀ ਲੱਗੇ ਤੇ ਇਹਨੂੰ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਨਾਲ ਹੀ ਤੁਸੀਂ ਅੱਗੇ ਸ਼ੇਅਰ ਕਰ ਦਿਆ ਕਰੋ। ਵੀਡੀਓ ਵੱਧ ਫੈਲਦੀ ਆ ਇਸ ਤਰ੍ਹਾਂ ਨਾਲ, ਔਰ ਇਸ ਤਰ੍ਹਾਂ ਨਾਲ ਜਿਹੜਾ ਹੈ ਉਹ ਕਿਸੇ ਨਾ ਕਿਸੇ ਦਾ ਫਾਇਦਾ ਹੋ ਸਕਦਾ। ਸੋ ਬਹੁਤ ਬਹੁਤ ਧੰਨਵਾਦ, ਔਰ ਨਵੀਂ ਵੀਡੀਓ ਦੇ ਨਾਲ PR Punjab ਤੇ ਫਿਰ ਹਾਜ਼ਰ ਹੁੰਦੇ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ।